ਅੱਛਾ, ਹੁਣ ਤੂੰ ਮੇਰੀ ਮਦਦ ਕਰੇਂਗਾ, ਹੈਂ? ਮੈਨੂੰ ਸਭ ਪਤਾ ਤੂੰ ਕਿੱਥੇ ਬੋਲਦਾ। ਤੈਨੂੰ ਆਇਆ ਵੀ ਜੇ ਭਾਬੀ ਦੀ ਮਦਦ ਕਰੂੰਗਾ ਨਾ, ਤਾਂ ਭਾਬੀ ਆਪੇ ਰਿਸ਼ਤਾ ਲੈ ਕੇ ਆਊ ਆਪਦੀ ਭੈਣ ਦਾ, ਮਤਲਬੀ ਦਿਓਰ।
ਕੀ? ਇਹ ਸਾਰਾ ਕੁਝ ਕਿਵੇਂ ਹੋਇਆ?
ਕੀ ਹੋਇਆ ਪੁੱਤ? ਰੋਣੀ ਕਾਹਤੋਂ ਤੂੰ? ਕੀ ਗੱਲ ਹੋ ਗਈ? ਮੈਨੂੰ ਵੀ ਦੱਸ ਦੇ।
ਬਾਪੂ, ਹੈਪੀ ਦੀਦੀ।
ਕੀ ਹੋਇਆ ਹੈਪੀ ਦੀਦੀ ਨੂੰ?
ਹੈਪੀ ਦੀਦੀ ਮਰ ਗਈ। ਹੈਪੀ ਦੀਦੀ ਕੋਲੇ ਮੁੰਡਾ ਹੋਇਆ।
ਭੈਣ ਜੀ, ਗੱਲ ਤਾਂ ਤੁਹਾਡੀ ਸਹੀ ਆ, ਪਰ ਫਿਰ ਵੀ ਆਪਾਂ ਨੂੰ ਬੱਚਿਆਂ ਨੂੰ ਪੁੱਛਣਾ ਚਾਹੀਦਾ ਗਾ, ਕਿਉਂਕਿ ਇਹਨਾਂ ਦੀ ਰਾਏ ਲੈਣੀ ਵੀ ਜ਼ਰੂਰੀ ਆ।
ਕਦੋਂ ਲਿਖੀ ਸੀ ਤੂੰ ਚਿੱਠੀ?
ਉਹ ਚਿੱਠੀ ਜਦੋਂ ਭਾਬੀ ਡੈਥ ਹੋ ਗਈ ਸੀ, ਉਹ ਤੋਂ ਪਹਿਲਾਂ ਲਿਖੀ ਹੋਈ ਸੀ।
ਚੱਲ ਕੋਈ ਗੱਲ ਨਹੀਂ, ਹੁਣ ਸਾੜਨਾ ਕਿਉਂ? ਮੈਨੂੰ ਫੜਾ ਦੇ, ਮੈਂ ਆਪਣੇ ਪਿਆਰ ਦੀ ਆਖਰੀ ਨਿਸ਼ਾਨੀ ਸਮਝ ਕੇ ਆਪਣੇ ਕੋਲੇ ਰੱਖ ਲੂੰਗੀ। ਪਤਾ ਨਹੀਂ ਕਿਉਂ ਰਾਤੀ ਨਾ ਬੰਟੀ ਨੇ ਮੇਰੇ ਨਾਲ ਅਜੀਬ ਜਿਹਾ ਬਿਹੇਵ ਕੀਤਾ। ਮੈਂ ਤਾਂ ਉਹਨਾਂ ਵਾਸਤੇ ਰੋਟੀ ਲੈ ਕੇ ਗਈ ਸੀ, ਉਹਨੇ ਰੋਟੀ ਵੀ ਨਹੀਂ ਖਾਧੀ ਤੇ ਥਾਲ ਵੀ ਪਰੇ ਕਰਕੇ ਮੈਨੂੰ ਬੜਾ ਹੀ ਹੋਰ ਹੀ ਔਡ ਜਿਹੇ ਤਰੀਕੇ ਨਾਲ ਬੋਲਿਆ।
ਬਈ ਨਹਿਰ ਵਾਲਾ ਪਾਣੀ ਤਾਂ ਮੈਂ ਉਹਨੂੰ ਚਰੀ ਨੂੰ ਲਾਤਾ ਤੇ ਉਹ ਰਮ ਗਈ ਤੀ, ਮੈਂ ਹੁਣ ਜੀਰੀ 'ਚ ਛੱਡਿਆ ਆ। ਮੈਂ ਚੱਲ ਹੋਰ ਰਮ ਹੁਣ, ਲਾਈਟ ਦਾ ਕੀ ਪਤਾ।
ਉਹ ਚੱਲ ਉਹ ਤਾਂ ਠੀਕ ਹੈ, ਮੈਂ ਤਾਂ ਤੈਨੂੰ ਆਹ ਘਾਹ ਜਿਹੇ ਦਾ ਕਹਿੰਦੀ ਆ, ਕਿੰਨਾ ਕੁ ਟਾਈਮ ਮੱਥਾ ਮਾਰਾਂਗੇ? ਘਰੇ ਸਪਰੇਅ ਪਈ ਐ, ਮੈਂ ਚੱਕ ਲਿਆਉਣਾ ਭੱਜ ਕੇ, ਸਪਰੇਅ ਕਰ ਦਾਂਗੇ ਇਹਦੇ।
ਉਹ ਬਾਈ, ਮੈਂ ਤਾਂ ਆਪ ਨੂੰ ਸਵੇਰ ਦਾ ਕਹੀ ਜਾਂਦਾ, ਵੱਟਾਂ ਹੀ ਤੇ ਕਿੰਨਾ ਕੁ ਆਪਾਂ ਘਾਹ ਜਾ ਕਰਾਂਗੇ, ਕੱਖ ਜੇ ਤਾਂ ਵਾਹਵਾ ਹੋ ਰਹੇ ਨੇ, ਸਪਰੇਅ ਕਰ ਦਿੰਦੇ ਆ। ਤੇ ਚੱਲ ਬਾਈ, ਨਾਲੇ ਤੂੰ ਕਾਹਨੂੰ ਖੇਚਲ ਕਰੇਂਗਾ ਘਰੇ ਜਾਣ ਦੀ, ਮੈਂ ਚੱਕ ਲਿਆਉਣਾ ਜਾ ਕੇ, ਨਾਲੇ ਮੈਂ ਪਾਣੀ ਚੱਕ ਲਿਆਉਣਾ, ਚਾਹ ਪਾਣੀ ਜਿਹੜਾ ਉਹ ਪੀ ਲਈ, ਲਿਆ ਲੂੰ ਮੈਂ। ਹੋਰ ਤੂੰ ਆ ਫੜਾ ਕਹੀ ਤੇ ਇੱਥੇ ਦੇਖ, ਤੇ ਨਾਲੇ ਢੋਲੀ ਪਈ ਆ, ਆਪਾਂ ਹੁਣ ਕਰ ਦਿੰਦੇ ਆ। ਤੂੰ ਤਾਂ ਐਵੇਂ ਹੀ।
ਉਹ ਪਤਾ ਹੀ ਹੈ ਮੈਨੂੰ, ਕਾਹਦੀ ਕਾਹਲ ਪਈ ਹੈ ਤੈਨੂੰ ਘਰੇ ਜਾਣ ਦੀ। ਕੁੱਤਿਆ, ਦਗਾ ਕੀਤੀ ਜਾਂਦਾ ਮੇਰੇ ਨਾਲ। ਆ ਜਿਹੜਾ ਗੰਦ ਤੂੰ ਮੇਰੇ ਘਰੇ ਪਾਇਆ ਨਾ, ਆ ਵੱਟਾਂ ਦੀ ਸਫਾਈ ਤਾਂ ਮੈਨੂੰ ਲੱਗਦਾ ਬਾਅਦ ਚ, ਪਹਿਲਾਂ ਤੇਰਾ ਸਫਾਇਆ ਕਰਨਾ ਪਊਗਾ। ਕੋਈ ਨਾ, ਕਰਦਾ ਫੋਨ ਮੈਂ। ਹੈਲੋ, ਹਾਂ ਗੋਪੀ, ਕੀ ਹਾਲ ਨੇ? ਉਹ ਮੈਨੂੰ ਤੇਰੇ ਤੱਕ ਇੱਕ ਕੰਮ ਸੀਗਾ।
ਹਾਂ ਬੰਟੀ, ਦੱਸ ਕੀ ਕੰਮ ਹੈ?
ਉਹ ਕੰਮ ਤਾਂ ਤੈਨੂੰ ਮਿਲ ਕੇ ਦੱਸਿਆ ਜਾਊਗਾ, ਤੂੰ ਐਂ ਕਰ, ਮੇਰੇ ਖੇਤ ਆ।
ਕੋਈ ਗੱਲ ਨਹੀਂ, ਮੈਂ ਤੇਰੇ ਕੋਲ ਖੇਤ ਆ ਰਿਹਾ ਹੈਗਾ, 15-20 ਮਿੰਟ ਤੱਕ ਆ ਗਿਆ, ਠੀਕ ਆ? ਤੇ ਹਾਂ ਹਾਂ, ਇੱਥੇ ਹੀ ਕਰਦੇ ਆ ਗੱਲ ਆ ਕੇ। ਆ ਗਿਆ, ਠੀਕ ਆ, ਚੱਲ ਓਕੇ ਓਕੇ ਓਕੇ। ਹੋਰ ਬੰਟੀ, ਕੀ ਹਾਲ ਨੇ?
ਉਹ ਵਧੀਆ ਗੋਪੀ, ਆ ਗਿਆ ਤੂੰ?
ਆ ਗਏ ਜੀ ਮਹਾਰਾਜ।
ਬਹਿ ਜਾ, ਬਹਿ ਜਾ, ਬਹਿ ਜਾ।
ਤੁਹਾਡਾ ਫੋਨ ਆਇਆ ਸੀ, ਆਈਏ ਨਾ ਹੈ। ਹੋਰ ਸੁਣਾ ਕਿੱਦਾਂ?
ਹੋ ਠੀਕ ਹੈ, ਵਧੀਆ।
ਕਿਵੇਂ ਯਾਦ ਆਈ ਸੱਜਣਾਂ ਦੀ ਤੈਨੂੰ?
ਉਹ ਯਾਦ ਤਾਂ ਆਉਣੀ ਓ ਸੀ, ਮੈਨੂੰ ਤਾਂ ਇੱਕ ਤੇਰੇ ਤੱਕ ਜ਼ਰੂਰੀ ਕੰਮ ਸੀ। ਫੋਨ ਤੇ ਤੈਨੂੰ ਪਤਾ ਮੈਂ ਇਹੋ ਜਿਹਾ ਕੰਮ ਦੱਸਦਾ ਨਹੀਂ ਹੁੰਦਾ। ਮੈਨੂੰ ਤਾਂ ਨਾ ਜ਼ਹਿਰ ਸੌਣੀ ਸੀ, ਜ਼ਹਿਰ।
ਤੈਨੂੰ ਕੀ ਲੋੜ ਪੈ ਗਈ ਜ਼ਹਿਰ ਦੀ?
ਉਹ ਯਾਰ, ਇੱਕ ਤਾਂ ਤੂੰ ਸਵਾਲ ਬਾਹਲੇ ਕਰਦਾ ਗਾ। ਬਸ ਤੂੰ ਐਂ ਸਮਝ ਲੈ ਕਿਤੇ ਜ਼ਰੂਰੀ ਥਾਂ ਤੇ ਲਾਉਣੀ ਆ। ਮੈਨੂੰ ਤਾਂ ਐਂ ਦੱਸ ਦੇ ਬਸ ਕਿੱਥੇ ਤੇ ਕਦੋਂ ਫੜਾਏਂਗਾ।
ਮੈਂ ਸ਼ਹਿਰ ਜਾ ਕੇ ਆਉਣਾ, ਥੋੜ੍ਹਾ ਕੰਮ ਸੀਗਾ। ਤੂੰ ਦੱਸ, ਜੇ ਖੇਤ ਆ ਤਾਂ ਮੈਂ ਖੇਤ ਹੀ ਫੜਾ ਜੂੰਗਾ, ਤੇਰੀ ਕਰ ਦਿੰਦਾ ਅਰੇਂਜ ਮੈਂ।
ਉਹ ਮੈਂ ਤਾਂ ਸ਼ਾਮ ਤੱਕ ਖੇਤ ਹੀ ਆਗਾ, ਤੂੰ ਖੇਤ ਹੀ ਫੜਾ ਜੀ ਫਿਰ, ਇਸ ਤੋਂ ਵਧੀਆ ਕੀ ਹੈਗਾ।
ਚਲ ਆਇਆ ਫਿਰ ਮੈਂ ਵਾਪਸੀ 'ਤੇ ਫੋਨ ਕਰਕੇ ਆਊਂ ਤੈਨੂੰ।
ਬਸ ਠੀਕ ਆ, ਮੈਨੂੰ ਫੋਨ ਕਰ ਦੇ ਅੱਧਾ ਘੰਟਾ ਪਹਿਲਾਂ, ਮੈਂ ਉਰੇ ਖੇਤ ਹੀ ਆਗਾ।
ਬਸ ਠੀਕ ਆ, ਮੈਂ ਆਇਆ ਵਾਪਸੀ 'ਤੇ ਫਿਰ ਤੇਰਾ ਕਰਦਾ ਹੱਲ, ਠੀਕ ਆ?
ਬਸ ਠੀਕ ਆ। ਬਸ ਠੀਕ ਆ, ਓਕੇ ਆ।
ਟੈਨਸ਼ਨ ਨਾ ਲਈ, ਚੱਕਦਾ ਫੱਟੇ।
ਉਹ ਬਾਈ, ਆਹ ਕੌਣ ਸੀ ਮੁੰਡਾ? ਪਹਿਲਾਂ ਤਾਂ ਕਦੇ ਦੇਖਿਆ ਨਹੀਂਗਾ ਮੈਂ।
ਉਹ ਹੈਗਾ ਸੀਗਾ ਮੇਰਾ ਯਾਰ ਦੋਸਤ ਆ ਇੱਕ।
ਅੱਛਾ ਯਾਰ, ਮੈਂ ਤੇਰੇ ਸਾਰੇ ਯਾਰ ਦੋਸਤਾਂ ਨੂੰ ਜਾਣਦਾ, ਪਰ ਇਹਨੂੰ ਤਾਂ ਪਹਿਲੀ ਵਾਰ ਦੇਖਿਆ ਹੈ।
ਉਹ ਇਹ ਨਵਾਂ ਬਣਿਆ ਯਾਰ ਦੋਸਤ, ਬਾਹਲੇ ਨਵੀਂ ਸਵਾਲ ਜੇ ਕਰਿਆ ਜਾ ਕਰਨ ਵਾਲੇ।
ਅੱਛਾ ਚੱਲ ਕੋਈ ਗੱਲ ਨਹੀਂ ਬਈ, ਆਹ ਨਾਲੇ ਰੋਟੀ ਪਾਣੀ ਲਿਆਂਦਾ ਤੇਰਾ, ਪੀ ਲੈ, ਅੰਦਰ ਭਾਂਡੇ ਪਏ ਨੇ, ਤੇ ਮੈਂ ਸਪਰੇਅ ਵਾਲੇ ਆਹ ਕਰ ਦੇਣਾ ਇੰਨੇ, ਤੂੰ ਇੰਨੇ ਰੋਟੀ ਪਾਣੀ।
ਲੈ ਫੜਾ ਇੱਧਰ ਮੈਨੂੰ।
ਹਾਂ।
ਓਏ ਹਾਂ ਵੀ ਬਣ ਗਿਆ ਕੰਮ ਮੇਰਾ ਕਿ ਨਾ?
ਮੈਂ ਕਿਹਾ ਮਹਾਰਾਜ, ਕੰਮ ਕਿਵੇਂ ਨਾ ਬਣੂ, ਮੈਂ ਪੂਰਾ ਚੋਟੀ ਦਾ ਸਮਾਨ ਲੈ ਕੇ ਆਇਆ, ਐ ਵੀ ਨਹੀਂ ਪਤਾ ਲੱਗਣਾ ਕਿ ਬੰਦਾ ਮਰਿਆ ਕਿ ਨਹੀਂ।
ਅੱਛਾ ਯਾਰ, ਪੱਕੀ ਗੱਲ ਹੈ?
ਮੈਂ ਕਿਹਾ ਤੂੰ ਬੇਫਿਕਰ ਹੋ ਜਾ।
ਉਹ ਬਸ ਮੈਨੂੰ ਤਾਂ ਇੱਕ ਗੱਲ ਦੀ ਡਰ ਹੈ ਵੀ ਕੰਮ ਤਾਂ ਕਰੂਗੀ ਇਹ।
ਕੀ ਗੱਲ ਕਰਦਾ ਬੰਟੀ, ਗੁੱਡੀਆਂ ਘਗਾ ਦੂ ਇਹ ਬੰਦੇ ਦੀਆਂ।
ਅੱਛਾ ਯਾਰ।
ਹਾਂ।
ਉਹ ਮੈਂ ਵੀ ਤੈਨੂੰ ਵੈਸੇ ਹੀ ਕਹਤਾ, ਨਾਲੇ ਗੱਲ ਸੁਣ ਲੈ ਮੇਰੀ ਧਿਆਨ ਨਾਲ, ਜਿੰਨਾ ਟਾਈਮ ਮੈਂ ਤੈਨੂੰ ਫੋਨ ਨਹੀਂ ਕਰਦਾ ਨਾ, ਮੈਨੂੰ ਤਾਂ ਫੋਨ ਨਹੀਂ ਕਰਨਾ ਹੈਗਾ, ਮੈਂ ਤੈਨੂੰ ਫੋਨ ਕਰ ਸਕਦਾ ਗਾ ਜਦੋਂ ਵੀ ਮੈਨੂੰ ਕੋਈ ਜ਼ਰੂਰਤ ਹੋਈ। ਹੁਣ ਤੂੰ ਵਗ ਜਾ, ਨਾਲੇ ਕਵੇਲਾ ਬਹੁਤ ਹੋ ਰਿਹਾ ਹੈਗਾ।
ਚਲੋ ਠੀਕ ਆ ਬੰਟੀ।
ਹਾਂ।
ਲੈ ਮੇਰਾ ਬੁੱਗੂ ਤਾਂ ਮੇਰੇ ਨਾਲ ਖੇਡਿਆ ਹੀ ਨਹੀਂ, ਸਾਡਾ ਟਾਈਮ ਹੀ ਨਹੀਂ ਲੱਗਿਆ ਖੇਡਣ ਦਾ। ਦਾਦੀ ਕੋਲੇ ਰਹਿੰਦਾ ਸੀ, ਦਾਦੀ ਕੋਲੇ ਰਹਿੰਦਾ ਸੀ। ਹੁਣ ਨੀ ਦਾਦੀ ਆਉਂਦੀ 2-3 ਦਿਨ, ਹੁਣ ਕੀ ਕਰੇਗਾ? ਹੁਣ ਤਾਂ ਮੇਰੇ ਨਾਲ ਖੇਡਣਾ ਪੈਣਾ ਹੈ। ਅੱਛਾ ਹੁੰਦਾ ਓਏ ਪੁੱਤ, ਅੱਜ ਜਦੋਂ ਤੇਰਾ ਪਾਪਾ ਘਰੇ ਆ ਗਿਆ ਨਾ, ਉਹਨੂੰ ਆਪਾਂ ਇੱਕ ਬੋਲੀ ਸੁਣਾਵਾਂਗੇ। ਸਾਰਾ ਦਿਨ ਪਤਾ ਨਹੀਂ ਕਿਉਂ ਖਿਜਿਆ ਹੀ ਰਹਿੰਦਾ ਤੇਰਾ ਪਿਓ ਤਾਂ। ਬੋਲੀ ਆਪਾਂ ਇਹ ਸੁਣਾਵਾਂਗੇ ਉਹਨੂੰ: ਤੇਰੇ ਨਾਲ ਸਕੀਰੀਆਂ ਰੱਖਾਂ ਦੱਸ ਕਾਹਦੀਆਂ, ਰੱਜੇ ਨੂੰ ਇਸ਼ਕ ਚੜੇ ਸੋਫੀ ਮੰਗੇ ਮਾਫੀਆਂ, ਬੋਤਲਾਂ ਨੂੰ ਸੋਕਣਾ ਬਣਾਉਣਾ ਜ਼ਾਲਮਾ, ਤੇਰੀ ਦਾਰੂ ਨੇ ਕਪੱਤ ਕਰਵਾਉਣਾ ਜ਼ਾਲਮਾ, ਤੇਰੀ ਦਾਰੂ ਨੇ ਕਪੱਤ ਕਰਵਾਉਣਾ ਜ਼ਾਲਮਾ।
ਉਹ ਜ਼ਾਲਮ ਤਾਂ ਤੇਰਾ ਮੈਂ ਬਣੂਗਾ, ਦੇਖ ਕਿਵੇਂ ਗਾਣੇ ਗਾਉਣ ਲੱਗੀ ਹੈਗੀ। ਇੱਕ ਵਾਰੀ ਆ ਦਵਾਈ ਕੰਮ ਕਰ ਜਾਣ ਦੇ ਨਾ, ਫਿਰ ਤੇਰਾ ਨੰਬਰ ਵੀ ਲੱਗੇ ਹੀ ਲੈ, ਫਿਰ ਉੱਪਰ ਜਾ ਕੇ ਕਰਿਓ ਤੁਸੀਂ ਦਿਓਰ ਤੇ ਭਰਜਾਈਆਂ ਆਸ਼ਕੀਆਂ।
ਲੈ ਪਿਓ ਦੀ ਬੇਇੱਜ਼ਤੀ ਤੇ ਤੂੰ ਵੀ ਦੰਦ ਕੱਢਦਾ ਹੈ। ਬੜਾ ਸ਼ੈਤਾਨ ਹੈ ਯਾਰ ਤੂੰ ਤਾਂ, ਬੜਾ ਸ਼ੈਤਾਨ ਹੋ ਗਿਆ ਤੂੰ ਤਾਂ।
ਲੈ, ਆ ਹੀ ਗਏ ਤੁਸੀਂ ਤਾਂ, ਹੁਣੇ ਯਾਦ ਕਰੀ ਜਾਂਦੀ ਸੀ ਮੈਂ। ਆਹ ਫੜੋ, ਤੁਸੀਂ ਇਹਨੂੰ ਲੈ ਕੇ ਬੈਠੋ, ਮੈਂ ਤੁਹਾਡੀ ਰੋਟੀ ਪਾ ਕੇ ਲਿਆਉਣੀ ਆ।
ਕੋਈ ਨਾ, ਬਹਿ ਜਾ, ਬਹਿ ਜਾ, ਮੈਂ ਤਾਂ ਰੋਟੀ ਅਜੇ ਠਹਿਰ ਕੇ ਖਾਊਂਗਾ। ਤੂੰ ਮੈਨੂੰ ਦੱਸ, ਪਾਲੀ ਨੇ ਖਾ ਲਈ ਰੋਟੀ?
ਹਾਂ, ਅਸੀਂ ਤਾਂ ਕਦੋਂ ਦੀ ਖਾਧੀ ਆ, ਤੁਹਾਨੂੰ ਹੀ ਉਡੀਕਦੇ ਸੀ। ਉਹ ਦੁੱਧ ਗਰਮ ਕੀਤਾ ਪਿਆ, ਨਾਲੇ ਮੈਂ ਪਾਲੀ ਨੂੰ ਦੁੱਧ ਫੜਾ ਕੇ ਆਉਣਾ। ਆਹ ਫੜੋ, ਤੁਸੀਂ ਬੈਠ।
ਕੋਈ ਨਾ, ਤੂੰ ਬਹਿ ਜਾ, ਪਾਲੀ ਨੂੰ ਤਾਂ ਦੁੱਧ ਮੈਂ ਫੜਾ ਦਿੰਦਾ। ਉਹ ਤੈਨੂੰ ਪਤਾ ਗੁੱਸੇ 'ਚ ਹੋ ਰਿਹਾ ਹੈਗਾ, ਸਵੇਰੇ ਮੈਥੋਂ ਝੜਕਿਆ ਗਿਆ ਸੀਗਾ, ਐਵੇਂ ਮੂੰਹ ਬਣਾਈ ਬੈਠਾ ਹੋਊਗਾ।
ਮੈਨੂੰ ਤੁਹਾਡੀ ਨਹੀਂ ਸਮਝ, ਮੂੰਹ ਨਾ ਅਸੀਂ ਨਹੀਂ ਬਣਾਉਂਦੇ ਜੀ, ਮੂੰਹ ਤਾਂ ਤੁਸੀਂ ਬਣਾਉਂਦੇ ਹੋ।
ਉਹ ਚੱਲ
ਸਾਰਾ ਦਿਨ ਤੁਸੀਂ ਊਂ ਤਾਂ ਖਿਜੇ ਰਹਿੰਦੇ ਹੋ, ਆ ਹੁਣ ਇਸ ਵੇਲੇ ਆ ਕੇ ਤੁਹਾਨੂੰ ਪਿਆਰ ਆਉਣ ਲੱਗ ਗਿਆ।
ਚੱਲ ਮੈਂ ਉਹਨੂੰ ਦੁੱਧ ਫੜਾ ਕੇ ਆਉਣਾ ਪਾਲੀ ਨੂੰ।
ਕਮਾਲ ਹੈ। ਚੱਲ ਜਿਵੇਂ ਵੀ ਆ, ਭਾਈ ਭਾਈ ਦਾ ਮੋਹ ਤਾਂ ਹੁੰਦਾ ਹੀ ਆ। ਸਵੇਰੇ ਬੋਲ ਪਏ ਤੇ ਹੁਣ ਆਖੇ ਮੈਂ ਆਪ ਦੁੱਧ ਫੜਾ ਕੇ ਆਉਣਾ।
ਨੀ ਤੂੰ ਜੱਟ ਦੀ ਪਸੰਦ, ਜੱਟ ਦੀ ਪਸੰਦ ਜੱਟ ਨੇ ਵਿਆਹੁਣੇ ਆ।
ਦੇਖ ਕਿਵੇਂ ਗਾਣੇ ਗਾਉਣ ਲੱਗਿਆ ਹੈਗਾ। ਉਹ ਤੇਰਾ ਵਿਆਹ ਵਾਲਾ ਚਾਅ ਤਾਂ ਨਾ ਤੇਰਾ ਦਿਲ 'ਚ ਹੀ ਰਹਿ ਜੂਗਾ, ਪਰ ਮੈਨੂੰ ਵੀ ਅਫਸੋਸ ਰਹੂਗਾ ਵੀ ਤੇਰੀ ਆਖਰੀ ਖੁਆਇਸ਼ ਮੈਂ ਪੂਰੀ ਨਹੀਂ ਕਰ ਸਕਿਆ।
ਜੱਟ ਦੀ ਪਸੰਦ ਜੱਟ। ਓ ਬਾਈ, ਆ ਜਾ, ਇੱਥੇ ਖੜੇ।
ਓ ਬਾਈ, ਤੈਂ ਕਾਹਤੋਂ ਖੇਚਲਾ ਕਰਨੀ ਸੀ? ਮਨਪ੍ਰੀਤ ਲੈ ਆਉਂਦੀ।
ਕਿਉਂ, ਮੈਂ ਖੇਚਲਾ ਕਰ ਨਹੀਂ ਸਕਦਾ ਹੈਗਾ?
ਉਹ ਤਾਂ ਚੱਲ ਠੀਕ ਹੈ ਬਾਈ, ਫੇਰ ਵੀ ਚੱਲ ਥੱਕਿਆ ਹਾਰਿਆ ਆਉਣਾ ਤੂੰ, ਕਾਹਤੋਂ, ਮਨਪ੍ਰੀਤ ਆ ਜਾਂਦੀ।
ਉਹ ਯਾਰ ਬਾਈ, ਤੈਨੂੰ ਪਤਾ ਤਾਂ ਹੈਗਾ ਯਾਰ, ਸਵੇਰੇ ਮੈਂ ਤੈਨੂੰ ਐਵੇਂ ਗੁੱਸੇ 'ਚ ਨਹੀਂ ਬੋਲ ਰਿਹਾ ਸੀਗਾ। ਮੈਨੂੰ ਐ ਸੀਗਾ ਮੈਂ ਕਿ ਤੇਰਾ ਛੋਟਾ ਭਰਾ ਯਾਰ ਕਿਤੇ ਗੁੱਸਾ ਹੀ ਨਾ ਹੋਇਆ ਬੈਠਾ ਹੋਵੇ। ਮੈਂ ਕਿਹਾ ਚੱਲ ਦੁੱਧ ਫੜਾ ਦਿੰਦਾ ਬਾਈ ਨੂੰ, ਮੈਂ ਨਾਲੇ ਮਨਾ ਲੂੰਗਾ।
ਓ ਵੱਡੇ ਬਾਈ, ਉਹ ਇਹੋ ਜਿਹੀ ਗੱਲ ਨਹੀਂ ਹੈਗੀ, ਐਦਾਂ ਕਿਉਂ ਸੋਚ ਰਿਹਾ ਤੂੰ? ਤੂੰ ਤਾਂ ਮੇਰਾ ਵੱਡਾ ਭਰਾ ਹੈ, ਨਾਲੇ ਵੱਡੇ ਭਰਾ ਦਾ ਹੱਕ ਹੁੰਦਾ ਛੋਟੇ ਭਰਾ ਤੇ। ਤੂੰ ਐਵੇਂ ਨਾ ਉਹ ਕਰਿਆ ਕਰ ਅਫਸੋਸ ਜਾ। ਉਹ ਨਾਲੇ ਵੈਸੇ ਬਾਈ ਤੇਰੀ ਸਮਝ ਨਹੀਂ ਲੱਗਦੀ ਹੈਗੀ, ਕਦੇ ਤਾਂ ਗੁੱਸੇ ਹੋ ਜਾਣਾ, ਕਦੇ ਤੂੰ ਚੰਗਾ ਜਿਹਾ ਬਣ ਜਾਣਾ, ਪਿਆਰ ਜਿਹਾ ਜਤਾਉਣ ਲੱਗ ਜਾਣਾ, ਕੀ ਗੱਲ ਹੋ ਗਈ?
ਉਹ ਬਾਈ, ਉਹ ਤਾਂ ਮੌਸਮ ਦਾ ਪ੍ਰਭਾਵ ਪੈ ਜਾਂਦਾ ਯਾਰ, ਤੈਨੂੰ ਪਤਾ ਹੀ ਹੈ ਗਰਮੀ ਕਿੰਨੀ ਹੈ, ਫਿਰ ਕਦੇ ਬੋਲਿਆ ਜਾਂਦਾ ਮਾੜਾ ਮੋਟਾ। ਬਾਕੀ ਤੂੰ ਫਿਕਰ ਨਾ ਕਰਿਆ ਕਰ ਮੇਰੇ ਹੁੰਦੇ, ਠੀਕ ਹੈ?
ਠੀਕ ਹੈ ਬਾਈ। ਬਾਈ ਵੀ ਹੈ।
ਸੌਂ ਗਿਆ ਯਾਰ ਇਹ?
ਮੈਂ ਤਾਂ ਮਸਾਂ ਸਵਾਇਆ, ਤੁਹਾਨੂੰ ਪਤਾ ਹੀ ਆ, ਜੇ ਕੱਚੀ ਨੀਂਦ ਉੱਠ ਖੜੇ ਨਾ, ਨਾ ਤਾਂ ਇਹਨੇ ਸਾਰੀ ਰਾਤ ਸੌਣਾ ਤੇ ਨਾ ਕਿਸੇ ਨੂੰ ਸੌਣ ਦੇਣਾ।
ਮੈਂ ਤਾਂ ਖੇਡਣਾ ਸੀਗਾ ਇਹਦੇ ਨਾਲ, ਮਸਾਂ ਤਾਂ ਮੈਂ ਖੇਤੋਂ ਆਇਆ ਸੀਗਾ।
ਤੁਸੀਂ ਨਾ ਜਾ ਕੇ ਨਹਾ ਧੋ ਲਓ, ਮੈਂ ਰੋਟੀ ਗਰਮ ਕਰਦੀ ਆ, ਰੋਟੀ ਲਿਆ ਦਿੰਦੀ ਆ ਤੁਹਾਨੂੰ।
ਕੋਈ ਨਾ, ਤੂੰ ਰੋਟੀ ਲਿਆ, ਨਹਾਉਣ ਨੂੰ ਕੀ ਹੋਇਆ ਗਾ?
ਐਵੇਂ ਭੁੱਖੇ ਤਿਹਾਏ ਫਿਰਦੇ ਰਹਿੰਦੇ ਹੋ।
ਲੈ ਵੀ ਮਿੱਤਰਾ, ਇਹਦਾ ਤਾਂ ਹੋ ਗਿਆ ਕੰਮ। ਹੁਣ ਬਸ ਇਹਨੂੰ ਕਿਤੇ ਟਿਕਾਣੇ ਲਾ ਦਾਂ, ਕਿਸੇ ਨੂੰ ਪਤਾ ਨਾ ਲੱਗੇ। ਮੈਂ ਕਰਦਾ ਗਾ, ਸਟੋਰ 'ਚ ਜਾ ਕੇ ਲੁਕੋ ਦਾਂਗਾ ਇਹਨੂੰ। ਆਹ ਜਗ੍ਹਾ ਵਧੀਆ ਗੀ ਲੁਕਾਉਣ ਵਾਸਤੇ। ਮੈਂ ਕਰਦਾ ਗਾ, ਆਹ ਡੱਬੇ ਦੇ ਵਿੱਚ ਲੁਕੋ ਦੇਣਾ ਇਹਨੂੰ ਥੱਲੇ। ਆਹ ਚਿੱਠੀਆਂ ਕਿਹਦੀਆਂ ਪਈਆਂ ਨੇਗੀਆਂ? ਇਹ ਤਾਂ ਪਾਲੀ ਤੇ ਮਨਪ੍ਰੀਤ ਦੀਆਂ ਚਿੱਠੀਆਂ ਨੇਗੀਆਂ। ਨਾਲੇ ਇਹਦੇ ਵਿੱਚ ਤਾਂ ਉਹ ਤਰੀਕਾਂ ਹੀ ਮੈਂਸ਼ਨ ਕੀਤੀਆਂ ਹੋਈਆਂ ਨੇਗੀਆਂ ਜਦੋਂ ਹੈਪੀ ਜਿਉਂਦੀ ਸੀਗੀ। ਨਾਲੇ ਹੈਪੀ ਦਾ ਨਾਮ ਵੀ ਹੈ ਇਹਦੇ ਵਿੱਚ। ਇਹਦਾ ਮਤਲਬ ਹੈਪੀ ਨੂੰ ਸਾਰਾ ਕੁਝ ਪਤਾ ਸੀਗਾ ਵੀ ਇਹ ਇੱਕ ਦੂਜੇ ਨੂੰ ਪਿਆਰ ਕਰਦੇ ਨੇਗੇ। ਇਹ ਮੈਂ ਕੀ ਕਰਨ ਲੱਗਿਆ ਸੀਗਾ? ਇਹਦਾ ਮਤਲਬ ਪਾਲੀ ਤੇ ਮਨਪ੍ਰੀਤ ਨਹੀਂ ਮੇਰੇ ਵਿੱਚ ਆ ਰਹੇ ਹੈਗੇ, ਮੈਂ ਇਹਨਾਂ ਦੇ ਰਿਸ਼ਤੇ ਵਿੱਚ ਆ ਰਿਹਾ ਗਾ। ਹਾਏ ਓ ਰੱਬਾ, ਆਹ ਮੈਂ ਕਿੱਡੀ ਵੱਡੀ ਗਲਤੀ ਕਰਨ ਲੱਗਿਆ ਸੀਗਾ।
ਹਾਂ ਜੱਸੇ, ਉਹ ਨਹੀਂ, ਪਹਿਲਾਂ ਮੈਂ ਗਾਣੇ ਸੁਣੀ ਗਿਆ ਸੀ। ਹੁਣ ਤਾਂ ਬਾਈ ਦੁੱਧ ਫੜਾ ਕੇ ਗਿਆ ਸੀ, ਉਹ ਵੀ ਫੜਾ ਜਾਂਦੇ ਨੇ, ਅੱਜ ਬਾਈ ਫੜਾ ਗਿਆ ਸੀ ਬਸ। ਹਾਂ, ਅੱਛਾ, ਤਾਂਹੀਓ ਫੋਨ ਕੀਤਾ ਸੀ। ਚੱਲ ਕੋਈ ਨਾ, ਮਿਲ ਲਾਂਗੇ ਫਿਰ। ਚੱਲ ਚੰਗਾ। ਕਦੇ ਦੁੱਧ ਨਾ ਠੰਡਾ ਹੋ ਜੇ, ਠੰਡਾ ਹੋ ਗਿਆ ਫਿਰ ਸਵਾਦ ਨਾ ਪੀਂਦਾ। ਠੰਡੇ ਹੋ ਗਿਆ। ਉਹ ਬਾਈ, ਇਹ ਕੀ ਹੋ ਗਿਆ? ਉਹ ਬਾਈ, ਤੂੰ ਕਾਹਤੋਂ ਦੁੱਧ ਪੀ ਗਿਆ ਮੇਰਾ? ਉਹ ਬਾਈ, ਉਹ ਬਾਈ, ਕੀ ਹੋ ਗਿਆ ਤੈਨੂੰ? ਉਹ ਬਾਈ, ਉਹ ਕੀ ਹੋ ਗਿਆ ਬਾਈ? ਮਨਪ੍ਰੀਤ, ਉਹ ਮਨਪ੍ਰੀਤ, ਉਹ ਆ ਦੇਖੀ ਬਾਈ ਨੂੰ ਕੀ ਹੋ ਗਿਆ।
ਕੀ ਹੋ ਬੰਟੀ, ਬੰਟੀ, ਕੀ ਹੋਇਆ?
ਉਹ ਕੀ ਹੋ ਗਿਆ ਬਾਈ?
ਬਾਈ, ਜ਼ਹਿਰ ਤਾਂ ਮੈਂ ਤੇਰੇ ਵਾਸਤੇ ਹੀ ਲੈ ਕੇ ਆਇਆ ਸੀਗਾ, ਪਰ ਮੈਨੂੰ ਪਿਛਲੀ ਗੱਲ ਦਾ ਨਹੀਂ ਪਤਾ ਸੀਗਾ। ਮੈਨੂੰ ਐ ਸੀਗਾ ਵੀ ਤੁਸੀਂ ਮੇਰੇ ਰਿਸ਼ਤੇ ਵਿੱਚ ਆ ਰਹੇ ਹੋਗੇ, ਪਰ ਮੈਂ ਤੁਹਾਡੇ ਰਿਸ਼ਤੇ ਵਿੱਚ ਆ ਰਿਹਾ ਸੀਗਾ।
ਬੰਟੀ, ਬੰਟੀ, ਇਹ ਕੀ ਕੀਤਾ ਤੁਸੀਂ?
ਬਾਈ, ਹੋ ਸਕਿਆ ਮੈਨੂੰ ਮਾਫ ਕਰ ਦਿਓ ਤੁਸੀਂ। ਬਾਕੀ ਮੇਰੇ ਬੱਚੇ ਦਾ ਧਿਆਨ ਰੱਖਿਓ, ਕਿਉਂਕਿ ਹੁਣ ਤੋਂ ਤੁਸੀਂ ਉਹਦੇ ਮਾਂ ਪਿਓ ਹੋਗੇ।
ਬੰਟੀ,
ਬਾਈ, ਐਦਾਂ ਕਿਉਂ ਬੋਲ ਰਿਹਾ ਬਾਈ? ਬਾਈ,
ਬੰਟੀ,
ਉਹ ਬਾਈ, ਬਾਈ ਓਏ, ਓ ਬਾਈ,
ਟੀ ਬੰਟੀ।
ਬਾਈ, ਓ ਬਾਈ, ਓ ਬਾਈ ਓਏ, ਬਾਈ,
ਬੰਟੀ, ਬੰਟੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਲੱਗੀ ਤੁਹਾਨੂੰ ਸਾਡੀ ਵੀਡੀਓ? ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸ ਦਿਓ।
ਹਾਂਜੀ, ਜਰੂਰ ਦੱਸਿਓ ਵੀਡੀਓ ਸਾਨੂੰ ਕਿਵੇਂ ਲੱਗੀ, ਦੱਸ ਦੇਣਗੇ।
ਹਾਂਜੀ ਹਾਂਜੀ, ਦੱਸਣਗੇ ਜ਼ਰੂਰ ਤੇ ਕਮੈਂਟ ਵੀ ਕਰਿਓ।
ਤੇ ਬਾਕੀ ਸਾਡੀ ਵੀਡੀਓ ਦੇ ਵਿੱਚ ਜੇ ਕੋਈ ਕਮੀ ਹੁੰਦੀ ਹੈ ਤਾਂ ਤੁਸੀਂ ਉਹ ਵੀ ਸਾਨੂੰ ਕਮੈਂਟ ਕਰਕੇ ਦੱਸ ਦਿਓ, ਤਾਂ ਕਿ ਆਉਣ ਵਾਲੇ ਸਮੇਂ 'ਚ ਅਸੀਂ ਆਪਣੀ ਕਮੀ ਸਹੀ ਕਰ ਸਕੀਏ। ਤੁਸੀਂ ਕਹਿਣਾ ਚਾਹੋਗੇ ਸਰ ਕੁਝ?
ਹਾਂਜੀ, ਤੇ ਆਪਾਂ ਤਾਂ ਕਹਿਤਾ। ਹਾਂਜੀ ਬਾਬਾ ਜੀ।
ਹਾਂਜੀ, ਬਸ ਕਹੀ ਤਾਂ ਆਰਟਿਸਟਾਂ ਨੇ ਸਾਰਿਆਂ ਨੇ, ਸ਼ੇਅਰ ਕਰ ਦਿਆ ਕਰੋ, ਲਾਈਕ ਕਮੈਂਟ ਕਰਿਆ ਕਰੋ, ਕਿਉਂਕਿ ਬੜੀ ਮਿਹਨਤ ਕਰ ਰਹੇ ਅਸੀਂ, ਹਨਾ। ਹੁਣ ਮੀਂਹ ਵੀ ਪੈ ਰਿਹਾ ਹੈ, ਪਹਿਲਾਂ ਗਰਮੀ ਸੀਗੀ ਬਹੁਤ, ਮਤਲਬ ਕਿ ਤੁਹਾਡੇ ਲਈ ਕਰ ਰਹੇ ਹਾਂ ਸਾਰਾ ਕੁਝ, ਹੈ ਨਾ। ਤੇ ਇਸ ਕਰਕੇ ਇਹ ਹੈ ਵੀ ਸ਼ੇਅਰ ਕਰ ਦਿਆ ਕਰੋ, ਠੀਕ ਹੈ ਜੀ।
ਨਾ ਪੈ ਜੂਗਾ ਕੋਈ ਨਾ ਮੀਂਹ ਤਾਂ।
ਓਕੇ, ਸਤਿ ਸ਼੍ਰੀ ਅਕਾਲ, ਬਾਏ।
ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।
ਓਕੇ ਓਕੇ ਓਕੇ।
ਹਾਏ ਰੱਬਾ।
ਇਹ ਕੀ ਕਰਦਾ? ਮੈਂ ਅਗਲੀ ਨੂੰ ਪੂਰਾ ਗਾਇਲ ਕਰਕੇ ਛੱਡ ਦੂੰ।
ਨਾ ਭਾਈ, ਮੈਂ ਤਾਂ ਲੜਦੀ ਨਹੀਂ। ਲੜਨਾ ਲੜਨਾ ਨਾ, ਮੇਰੇ ਨਾਲ ਨਾ ਲੜੀ, ਮੈਂ ਲੜਨੇ ਕੀ ਹਾਲਾਤ में ਨਹੀਂ ਹੂੰ।
ਆ ਦੇਖੀ, ਇੱਕ ਵਾਰੀ ਮੇਰੇ ਨਾਲ ਕਿਵੇਂ ਲੜੀ। ਮੈਂ ਉਹਦਾ ਗਰਲ ਸਕੂਲ 'ਚ ਪੜ੍ਹਦੀ ਹੁੰਦੀ ਸੀ 10ਵੀਂ 'ਚ। ਉਹਨੇ ਵੇਖਿਆ ਇੱਥੋਂ ਆਏ ਫੜੀ ਰੱਖਿਆ ਮੈਨੂੰ, ਆਏ ਕਰਕੇ ਨਹੁੰ ਮਾਰੀ ਰੱਖੇ ਤੇ ਉਹਨੂੰ ਮੈਂ ਇੱਥੋਂ, ਉਹ ਸੁਣ ਤਾਂ ਲੈ ਗੱਲ, ਉਹਨੂੰ ਪਤਾ ਮੈਂ ਇੱਥੋਂ ਆਏ ਫੜ ਰੱਖਿਆ ਸੀ, ਸਟੈਚੂ ਬਣ ਕੇ ਖੜੀਆਂ ਦੋਨੇ, ਖੜੀਆਂ ਹੀ ਰਹੀਆਂ ਖੜੀਆਂ।
ਹਾਏ, ਮੈਂ ਤਾਂ ਵਿਚਾਰੀ ਜੀ, ਮੈਨੂੰ ਨਾ।
ਮੈਂ ਕਿਹਾ ਛੱਡ ਦੇ, ਕਹਿੰਦੀ ਤੂੰ ਛੱਡ ਦੇ, ਮੈਂ ਕਿਹਾ ਛੱਡ ਦੇ, ਕਹਿੰਦੀ ਛੱਡ ਦੇ। ਮੈਂ ਕਿਹਾ ਮੇਰੀ ਵੈਨ ਤਾਂ 2:30 ਵਜੇ ਜਾਊਗੀ ਸਕੂਲ, ਸਾਈਕਲ ਵਾਲਿਆਂ ਨੂੰ ਮੈਂ ਕਿਹਾ ਛੁੱਟੀ ਹੋ ਗਈ, ਤੂੰ ਵਗ ਜਾ। ਕਹਿੰਦੀ ਨਾ ਮੈਂ ਤਾਂ ਖੜੀ ਆ। ਮੈਂ ਕਿਹਾ ਖੜੀ ਰਹਿ ਫਿਰ, ਮੇਰਾ ਕੀ ਜਾਂਦਾ। ਖੜੀ ਰਹੀ ਖੜੀ ਰਹੀ, ਐਂਡ ਤੇ ਉਹਨੇ ਆਪ ਹੱਥ ਛੱਡਿਆ ਮੇਰਾ, ਫੇਰ ਮੈਂ ਉਹਨੂੰ ਛੱਡਿਆ ਨਹੀਂ, ਮੈਂ ਇੱਥੋਂ ਗਲੋਂ ਹੀ ਆਈ ਫੜੀ ਰਹੀ।
ਫਿਰ ਸਕੂਲ 'ਚ ਕਿੰਨਾ ਰੌਲਾ ਕਰਦੇ ਹੁੰਦੇ ਅਸੀਂ, ਪਤਾ ਕਾਹਤੋਂ ਲੜਦੇ ਹੁੰਦੇ? ਲਾ ਬਾਈ, ਇੱਧਰ ਗਰਮੀ ਇੰਨੀ ਜ਼ਿਆਦਾ। ਤੂੰ ਕਾਹਤੋਂ ਸਾਈਡ ਜੀ ਹੋ ਰਹੀ ਹੈ?
ਪਤਾ ਨਹੀਂ ਕਿਹੜੇ ਪਾਗਲ ਨੇ ਇਹਨੂੰ ਫੋਨ ਫੜਾਤਾ।
ਦੇਖ ਲਓ, ਪਾਗਲ ਕਹਿੰਦੀ ਆ ਮੈਨੂੰ।
ਪਾਲੀ ਨੇ।